ਨਿਰਵਸਤਰ_ਹੋ_ਕੇ_ਕਿਹੜੇ_ਕੰਮ_ਨਹੀਂ_ਕਰਨੇ_ਚਾਹੀਦੇ? ਦੋਸਤੋ, ਇੱਕ ਵਾਰ ਗਰੂੜ ਜੀ ਭਗਵਾਨ ਸ਼੍ਰੀ ਕ੍ਰਿਸ਼ਨ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਹੇ ਪ੍ਰਭੂ, ਤੁਸੀਂ ਮੈਨੂੰ ਮਨੁੱਖ ਦੇ ਜਨਮ ਤੋਂ ਲੈ ਕੇ ਮੌਤ ਤੱਕ ਦੀਆਂ ਸਾਰੀਆਂ ਅਵਸਥਾਵਾਂ ਬਾਰੇ ਦੱਸਿਆ ਹੈ। ਮਨੁੱਖ ਦੀ ਮੌਤ ਤੋਂ ਬਾਅਦ ਕੀਤੀਆਂ ਜਾਣ ਵਾਲੀਆਂ ਸਾਰੀਆਂ ਕਿਰਿਆਵਾਂ ਬਾਰੇ ਦੱਸਿਆ ਹੈ। ਪਰ ਹੇ ਪ੍ਰਭੂ, ਮੇਰੇ ਮਨ 'ਚ ਇੱਕ ਸ਼ੰਕਾ ਹੈ ਜਿਸ ਦਾ ਹੱਲ ਸਿਰਫ ਤੁਸੀਂ ਹੀ ਕਰ ਸਕਦੇ ਹੋ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਹੇ ਗਰੁੜ, ਤੇਰੇ ਮਨ ਵਿੱਚ ਜੋ ਵੀ ਸ਼ੰਕਾ ਹੈ ਬਿਨਾਂ ਕਿਸੇ ਸੰਕੋਚ ਦੇ ਪੁੱਛ, ਤੇਰੀ ਹਰ ਸ਼ੰਕਾ ਦਾ ਹੱਲ ਕਰਨਾ ਮੇਰਾ ਫਰਜ਼ ਹੈ। ਗਰੁੜ ਕਹਿੰਦੇ ਹਨ, ਹੇ ਪ੍ਰਭੂ, ਹੁਣ ਮੇਰੇ ਮਨ 'ਚ ਇਹ ਜਾਣਨ ਦੀ ਜਿਗਿਆਸਾ ਹੋ ਰਹੀ ਹੈ ਕਿ ਮਨੁੱਖ ਨੂੰ ਕਿਹੜੇ-ਕਿਹੜੇ ਕੰਮ ਬਿਨਾਂ ਕੱਪੜਿਆਂ ਤੋਂ ਨਹੀਂ ਕਰਨੇ ਚਾਹੀਦੇ ਤੇ ਇਹਨਾਂ ਕੰਮਾਂ ਨੂੰ ਕਰਨ ਤੇ ਮਨੁੱਖ ਨੂੰ ਕਿਹੜਾ ਪਾਪ ਲੱਗਦਾ ਹੈ ਤੇ ਇਸ ਦੇ ਪਿੱਛੇ ਕੀ ਕਾਰਨ ਹਨ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ, ਹੇ ਗਰੁੜ, ਤੇਰੇ ਇਸ ਪ੍ਰਸ਼ਨ ਦੇ ਉੱਤਰ ਵਿੱਚ ਸਾਰੀ ਮਨੁੱਖ ਜਾਤੀ ਦਾ ਕਲਿਆਣ ਲੁਕਿਆ ਹੋਇਆ ਹੈ। ਤੂੰ ਇਹ ਸੱਚ ਹੀ ਕਿਹਾ ਹੈ ਕਿ ਮਨੁੱਖ ਨੂੰ ਕਦੇ ਵੀ ਬਿਨਾਂ ਕੱਪੜਿਆਂ ਤੋਂ ਭੋਜਨ, ਇਸ਼ਨਾਨ ਜਾਂ ਫਿਰ ਸੋਣਾ ਨਹੀਂ ਚਾਹੀਦਾ। ਬਿਨਾਂ ਕੱਪੜਿਆਂ ਤੋਂ ਇਹ ਤਿੰਨ ਕੰਮ ਕਰਨ ਤੇ ਇਸ ਦਾ ਮਨੁੱਖ ਦੇ ਜੀਵਨ ਤੇ ਅਸ਼ੁਭ ਪ੍ਰਭਾਵ ਪੈਂਦਾ ਹੈ। ਤੇਰੇ ਇਹਨਾਂ ਪ੍ਰਸ਼ਨਾਂ ਦਾ ਉੱਤਰ ਦੇਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਬ੍ਰਾਹਮਣ ਦਾ ਪ੍ਰਾਚੀਨ ਇਤਿਹਾਸ ਸੁਣਾਉਂਦਾ ਹਾਂ। ਇਸ ਪ੍ਰਾਚੀਨ ਕਥਾ ਰਾਹੀਂ ਤੈਨੂੰ ਤੇਰੇ ਪ੍ਰਸ਼ਨਾਂ ਦੇ ਜਵਾਬ ਮਿਲ ਜਾਣਗੇ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਪੁਰਾਣੇ ਸਮੇਂ ਦੀ ਗੱਲ ਹੈ, ਮਗਧ ਦੇਸ਼ 'ਚ ਇੱਕ ਬਹੁਤ ਸੋਹਣੀ ਨਗਰੀ ਸੀ। ਉਸ ਨਗਰੀ 'ਚ ਇੱਕ ਦੇਵ ਸ਼ਰਮਾ ਨਾਮ ਦਾ ਵਿਦਵਾਨ ਬ੍ਰਾਹਮਣ ਰਹਿੰਦਾ ਸੀ। ਉਸ ਨੂੰ ਚਾਰੇ ਵੇਦਾਂ ਤੇ ਸ਼ਾਸਤਰਾਂ ਦਾ ਗਿਆਨ ਸੀ। ਉਹ ਰੋਜ਼ ਭਗਵਤ ਗੀਤਾ ਦਾ ਪਾਠ ਕਰਿਆ ਕਰਦਾ ਸੀ। ਦੇਵ ਸ਼ਰਮਾ ਭਗਵਾਨ ਵਿਸ਼ਨੂ ਦਾ ਪਰਮ ਭਗਤ ਸੀ। ਰੋਜ਼ਾਨਾ ਭਗਵਾਨ ਵਿਸ਼ਨੂ ਦੀ ਪੂਜਾ ਆਰਾਧਨਾ ਕਰਿਆ ਕਰਦਾ ਸੀ। ਇੱਕ ਦਿਨ ਦੇਵ ਸ਼ਰਮਾ ਤੀਰਥ ਸਥਾਨਾਂ ਤੇ ਜਾਣ ਲਈ ਘਰੋਂ ਨਿਕਲਦਾ ਹੈ। ਉਹ ਆਪਣੇ ਨਾਲ ਭੋਜਨ ਬਣਾਉਣ ਲਈ ਥੋੜ੍ਹੇ ਜਿਹੇ ਚਾਵਲ ਲੈ ਲੈਂਦਾ ਹੈ। ਦੇਵ ਸ਼ਰਮਾ ਸੰਘਣੇ ਜੰਗਲਾਂ ਚੋਂ ਤੀਰਥ ਸਥਾਨ ਲਈ ਚੱਲਣ ਲੱਗਦਾ ਹੈ। ਬਹੁਤ ਦੇਰ ਤੱਕ ਚੱਲਣ ਤੋਂ ਬਾਅਦ ਦੇਵ ਸ਼ਰਮਾ ਜੰਗਲ ਵਿੱਚ ਇੱਕ ਤਲਾਬ ਦੇ ਨੇੜੇ ਪਹੁੰਚ ਜਾਂਦਾ ਹੈ। ਉਹ ਤਲਾਬ ਬੜਾ ਸੋਹਣਾ ਸੀ। ਉਸ ਦੇ ਚਾਰੇ ਪਾਸੇ ਹਰਿਆਲੀ ਤੇ ਸੋਹਣੇ ਦਰਖਤ ਸਨ। ਫਿਰ ਉਹ ਬ੍ਰਾਹਮਣ ਉਸ ਤਲਾਬ 'ਚੋਂ ਪਾਣੀ ਪੀ ਲੈਂਦਾ ਹੈ ਤੇ ਉੱਥੇ ਹੀ ਭੋਜਨ ਕਰਕੇ ਆਰਾਮ ਕਰਨ ਦਾ ਵਿਚਾਰ ਕਰਦਾ ਹੈ। ਦੇਵ ਸ਼ਰਮਾ ਅੱਗ ਜਲਾਉਣ ਲਈ ਲੱਕੜਾਂ ਇਕੱਠੀਆਂ ਕਰਨ ਨਿਕਲਦਾ ਹੈ ਤਾਂ ਉਹ ਤਲਾਬ ਦੇ ਨੇੜੇ ਇੱਕ ਅਨੋਖਾ ਦ੍ਰਿਸ਼ ਦੇਖਦਾ ਹੈ। ਉਸ ਤਲਾਬ ਦੇ ਨੇੜੇ ਤੇੜੇ ਦੇ ਸਾਰੇ ਦਰਖਤਾਂ ਤੇ ਪੌਦੇ ਹਰੇ ਭਰੇ ਹੁੰਦੇ ਹਨ, ਪਰ ਸਿਰਫ ਦੋ ਦਰਖਤ ਇੱਕਦਮ ਸੁੱਕੇ ਤੇ ਮਰੇ ਹੋਏ ਦਿਖਾਈ ਦੇ ਰਹੇ ਸਨ।
ਉਹਨਾਂ ਦਰਖਤਾਂ ਨੂੰ ਦੇਖ ਕੇ ਦੇਵ ਸ਼ਰਮਾ ਨੂੰ ਬੜੀ ਹੈਰਾਨੀ ਹੁੰਦੀ ਹੈ, ਪਰ ਨਾਲ ਹੀ ਉਹ ਮਨ ਹੀ ਮਨ ਖੁਸ਼ ਹੋਣ ਲੱਗਦਾ ਹੈ ਤੇ ਕਹਿੰਦਾ ਹੈ, ਚਲੋ ਚੰਗੀ ਗੱਲ ਹੈ, ਅੱਗ ਜਲਾਉਣ ਲਈ ਸੁੱਕੀ ਲੱਕੜ ਦਾ ਇੰਤਜ਼ਾਮ ਵੀ ਹੋ ਗਿਆ। ਦੇਵ ਸ਼ਰਮਾ ਉਹਨਾਂ ਸੁੱਕੇ ਹੋਏ ਦਰਖਤਾਂ ਕੋਲ ਜਾਂਦਾ ਹੈ ਤੇ ਉਸ ਦੀਆਂ ਟਾਹਣੀਆਂ ਤੋੜਨ ਲੱਗਦਾ ਹੈ ਤਾਂ ਅਚਾਨਕ ਉਹਨਾਂ ਦਰਖਤਾਂ 'ਚੋਂ ਇੱਕ ਆਵਾਜ਼ ਆਉਂਦੀ ਹੈ, ਰੁਕ ਜਾ ਬ੍ਰਾਹਮਣ, ਰੁਕ ਜਾ, ਤੂੰ ਇੱਕ ਗਲਤ ਕੰਮ ਕਰ ਰਿਹਾ ਹੈ। ਆਵਾਜ਼ ਨੂੰ ਸੁਣ ਕੇ ਦੇਵ ਸ਼ਰਮਾ ਹੈਰਾਨ ਹੋ ਜਾਂਦਾ ਹੈ ਤੇ ਇੱਧਰ ਉੱਧਰ ਦੇਖਣ ਲੱਗਦਾ ਹੈ ਤੇ ਕਹਿੰਦਾ ਹੈ, ਕੌਣ ਹੈ? ਕੌਣ ਆਵਾਜ਼ ਦੇ ਰਿਹਾ ਹੈ? ਇੱਥੇ ਤਾਂ ਮੈਨੂੰ ਕੋਈ ਵੀ ਨਹੀਂ ਦਿਖ ਰਿਹਾ। ਤੁਸੀਂ ਜੋ ਕੋਈ ਵੀ ਹੋ, ਮੇਰੇ ਸਾਹਮਣੇ ਆ ਕੇ ਗੱਲ ਕਰੋ। ਫਿਰ ਤੋਂ ਇੱਕ ਵਾਰ ਆਵਾਜ਼ ਆਉਂਦੀ ਹੈ, ਹੇ ਬ੍ਰਾਹਮਣ ਦੇਵਤਾ, ਅਸੀਂ ਤੇਰੇ ਸਾਹਮਣੇ ਹੀ ਹਾਂ, ਤੁਸੀਂ ਹੀ ਸਾਨੂੰ ਦੇਖ ਨਹੀਂ ਪਾ ਰਹੇ। ਦੇਵ ਸ਼ਰਮਾ ਕਹਿੰਦਾ ਹੈ, ਤੁਸੀਂ ਕੌਣ ਹੋ ਤੇ ਮੇਰੇ ਸਾਹਮਣੇ ਕਿੱਥੇ ਖੜੇ ਹੋ? ਮੈਨੂੰ ਤਾਂ ਕੁਝ ਵੀ ਨਹੀਂ ਦਿਖਾਈ ਦੇ ਰਿਹਾ। ਫਿਰ ਤੋਂ ਆਵਾਜ਼ ਆਉਂਦੀ ਹੈ, ਹੇ ਬ੍ਰਾਹਮਣ ਦੇਵਤਾ, ਤੁਸੀਂ ਜਿਸ ਦਰਖਤ ਦੀ ਟਾਹਣੀ ਤੋੜ ਰਹੇ ਹੋ, ਮੈਂ ਉਹੀ ਦਰਖਤ ਗੱਲ ਕਰ ਰਿਹਾ ਹਾਂ, ਪਰ ਤੁਸੀਂ ਮੈਨੂੰ ਪਹਿਚਾਨ ਨਹੀਂ ਪਾ ਰਹੇ। ਇਹ ਸੁਣ ਦੇਵ ਸ਼ਰਮਾ ਘਬਰਾ ਜਾਂਦਾ ਹੈ ਤੇ ਇੱਧਰ ਉੱਧਰ ਦੇਖਣ ਲੱਗਦਾ ਹੈ ਤਾਂ ਉਸ ਦੀ ਨਜ਼ਰ ਉਹਨਾਂ ਦਰਖਤਾਂ ਤੇ ਪੈਂਦੀ ਹੈ। ਉਹ ਦੇਖਦਾ ਹੈ ਕਿ ਇਹ ਦਰਖਤ ਮਨੁੱਖ ਦੀ ਬਾਣੀ 'ਚ ਗੱਲ ਕਰ ਰਹੇ ਹਨ। ਇਸ ਅਨੋਖੀ ਘਟਨਾ ਨੂੰ ਦੇਖ ਕੇ ਦੇਵ ਸ਼ਰਮਾ ਨੂੰ ਬੜੀ ਹੈਰਾਨੀ ਹੁੰਦੀ ਹੈ। ਦੇਵ ਸ਼ਰਮਾ ਉਹਨਾਂ ਮਰੇ ਹੋਏ ਦਰਖਤਾਂ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਕੌਣ ਹੋ ਤੇ ਤੁਸੀਂ ਮਨੁੱਖ ਦੀ ਆਵਾਜ਼ ਵਿੱਚ ਕਿਵੇਂ ਗੱਲ ਕਰ ਰਹੇ ਹੋ ਤੇ ਤੁਹਾਨੂੰ ਦਰਖਤਾਂ ਦਾ ਸਰੀਰ ਕਿਸ ਤਰ੍ਹਾਂ ਮਿਲਿਆ? ਤੁਹਾਡੇ ਕੋਲ ਇੰਨਾ ਵੱਡਾ ਤਲਾਬ ਹੋਣ ਦੇ ਬਾਵਜੂਦ ਤੁਸੀਂ ਸੁੱਕੇ ਕਿਉਂ ਹੋ ਤੇ ਬਾਕੀ ਸਾਰੇ ਪੇੜ ਪੌਦੇ ਹਰੇ ਭਰੇ ਹਨ? ਆਖਿਰ ਇਸ ਤਰ੍ਹਾਂ ਕਿਵੇਂ ਸੰਭਵ ਹੈ? ਦੇਵ ਸ਼ਰਮਾ ਦੀ ਗੱਲ ਸੁਣ ਕੇ ਉਹ ਪੇੜ ਬੋਲਣ ਲੱਗਦਾ ਹੈ, ਹੇ ਬ੍ਰਾਹਮਣ ਦੇਵਤਾ, ਸਾਡੀ ਇਹ ਹਾਲਤ ਸਾਡੇ ਕਰਮਾਂ ਦੇ ਕਾਰਨ ਹੋਈ ਹੈ। ਅਸੀਂ ਪਿਛਲੇ ਜਨਮ 'ਚ ਜੋ ਪਾਪ ਕੀਤੇ ਸੀ, ਉਸ ਦੇ ਫਲ ਭੁਗਤ ਰਹੇ ਹਾਂ। ਦੇਵ ਸ਼ਰਮਾ ਕਹਿੰਦਾ ਹੈ ਕਿ ਕਿਰਪਾ ਕਰਕੇ ਤੁਸੀਂ ਮੈਨੂੰ ਆਪਣੇ ਪਿਛਲੇ ਜਨਮ ਬਾਰੇ ਦੱਸੋ। ਤਾਂ ਉਹ ਦਰਖਤ ਬੋਲਣ ਲੱਗਦਾ ਹੈ, ਹੇ ਬ੍ਰਾਹਮਣ ਦੇਵਤਾ, ਹੁਣ ਅਸੀਂ ਤੁਹਾਨੂੰ ਆਪਣੇ ਪਿਛਲੇ ਜਨਮ ਦੇ ਬਾਰੇ ਦੱਸਦੇ ਹਾਂ। ਪਿਛਲੇ ਜਨਮ 'ਚ ਮੈਂ ਤਨੇਸ਼ਵਰ ਨਾਮ ਦਾ ਵਿਅਕਤੀ ਸੀ ਤੇ ਇਹ ਮੇਰੀ ਪਤਨੀ ਦੁਰਮਤੀ ਸੀ। ਅਸੀਂ ਦੋਵੇਂ ਕਾਂਚੀਪੁਰਾ 'ਚ ਨਿਵਾਸ ਕਰਦੇ ਸੀ। ਮੇਰਾ ਸੁਭਾਅ ਦੁਸ਼ਟ ਤੇ ਕਰੂਰ ਸੀ। ਮੈਂ ਲੋਕਾਂ ਨੂੰ ਵਿਆਜ ਦੇ ਕੇ ਧਨ ਕਮਾਇਆ ਕਰਦਾ ਸੀ। ਮੇਰੀ ਘਰਵਾਲੀ ਵੀ ਕਰੂਰ ਤੇ ਦੁਸ਼ਟ ਸੁਭਾਅ ਦੀ ਸੀ। ਉਸਨੇ ਕਦੇ ਆਪਣੇ ਦਰਵਾਜ਼ੇ ਤੇ ਆਏ ਮਹਿਮਾਨਾਂ ਦਾ ਸਨਮਾਨ ਨਹੀਂ ਕੀਤਾ। ਅਸੀਂ ਕਦੇ ਦਾਨ ਧਰਮ ਵੀ ਨਹੀਂ ਕੀਤਾ। ਹਮੇਸ਼ਾ ਹੀ ਦੀਨ ਤੇ ਗਰੀਬ ਲੋਕਾਂ ਨੂੰ ਸਤਾਇਆ ਸੀ।
ਉਸ ਸਮੇਂ ਸਾਡੀ ਕੋਈ ਔਲਾਦ ਨਹੀਂ ਸੀ। ਅਸੀਂ ਦੋਵੇਂ ਹੀ ਔਲਾਦ ਸੁੱਖ ਪ੍ਰਾਪਤੀ ਲਈ ਭੋਗ ਵਿਲਾਸ ਕਰਿਆ ਕਰਦੇ ਸੀ। ਅਸੀਂ ਨਿਰਵਸਤਰ ਹੋ ਕੇ ਇਸ਼ਨਾਨ ਕਰਦੇ ਸੀ ਤੇ ਸੌਂਦੇ ਸੀ। ਕਈ ਸਾਲਾਂ ਤੱਕ ਭੋਗ ਵਿਲਾਸ ਕਰਨ ਤੇ ਵੀ ਸਾਨੂੰ ਔਲਾਦ ਦਾ ਸੁੱਖ ਪ੍ਰਾਪਤ ਨਾ ਹੋਇਆ। ਅਸੀਂ ਕਦੇ ਆਪਣੇ ਪੂਰਵਜਾਂ ਲਈ ਸ਼ਰਾਧ ਨਹੀਂ ਕੀਤਾ, ਉਹਨਾਂ ਲਈ ਕਦੇ ਦਾਨ ਧਰਮ ਨਹੀਂ ਕੀਤਾ, ਜਿਸ ਕਰਕੇ ਮੇਰੇ ਸਾਰੇ ਪੂਰਵਜ ਮੈਥੋਂ ਨਾਰਾਜ਼ ਹੋ ਗਏ। ਮੇਰਾ ਮਨ ਹਮੇਸ਼ਾ ਹੀ ਕਾਮ ਵਾਸਨਾ ਨਾਲ ਭਰਿਆ ਰਹਿੰਦਾ ਸੀ। ਅਸੀਂ ਦੋਵੇਂ ਪਤੀ ਪਤਨੀ ਦਿਨ ਰਾਤ ਭੋਗ ਵਿਲਾਸ ਕਰਿਆ ਕਰਦੇ ਸੀ। ਨਿਰਵਸਤਰ ਹੋ ਕੇ ਹੀ ਇਸ਼ਨਾਨ ਕਰਦੇ, ਭੋਜਨ ਕਰਦੇ ਤੇ ਸੌਂਦੇ ਸੀ, ਜਿਸ ਕਰਕੇ ਸਾਰੇ ਦੇਵੀ ਦੇਵਤਾ ਤੇ ਪਿੱਤਰ ਵੀ ਸਾਥੋਂ ਨਾਰਾਜ਼ ਹੋ ਗਏ। ਇਸ ਤਰ੍ਹਾਂ ਕਈ ਸਾਲ ਬੀਤ ਜਾਣ ਤੋਂ ਬਾਅਦ ਅਸੀਂ ਪੁੱਤਰ ਪ੍ਰਾਪਤੀ ਦੀ ਕਾਮਨਾ ਲੈ ਕੇ ਤੀਰਥ ਯਾਤਰਾ ਲਈ ਨਿਕਲੇ। ਰਸਤੇ ਜਾਂਦੇ ਸਮੇਂ ਇੱਕ ਨਦੀ ਕਿਨਾਰੇ ਅਸੀਂ ਨਿਰਵਸਤਰ ਹੋ ਕੇ ਸੰਬੰਧ ਬਣਾਇਆ ਤੇ ਮਾੜੀ ਕਿਸਮਤ ਉਸੇ ਨਦੀ 'ਚ ਡੁੱਬ ਕੇ ਸਾਡੀ ਦੋਵਾਂ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਸਾਨੂੰ ਲਿਜਾਣ ਲਈ ਯਮਰਾਜ ਦੇ ਦੋ ਦੂਤ ਆਏ। ਉਹ ਦੂਤ ਸਾਨੂੰ ਫੜ ਕੇ ਜਮਪੁਰੀ ਲੈ ਗਏ। ਜਮਪੁਰੀ ਦਾ ਦ੍ਰਿਸ਼ ਬਹੁਤ ਡਰਾਵਨਾ ਸੀ। ਯਮਰਾਜ ਬਹੁਤ ਵੱਡੇ ਸਿੰਘਾਸਨ ਤੇ ਬੈਠਾ ਸੀ ਤੇ ਉਹਨਾਂ ਕੋਲ ਚਿੱਤਰਗੁਪਤ ਬੈਠਾ ਹੋਇਆ ਸੀ, ਜੋ ਜਮਪੁਰੀ 'ਚ ਆਏ ਹੋਏ ਪ੍ਰਾਣੀਆਂ ਦਾ ਲੇਖਾ ਜੋਖਾ ਕੱਢ ਰਿਹਾ ਸੀ। ਜਦੋਂ ਮੇਰੀ ਵਾਰੀ ਆਈ ਤਾਂ ਜਮ ਦੇ ਦੂਤਾਂ ਨੇ ਮੈਨੂੰ ਯਮਰਾਜ ਦੇ ਸਾਹਮਣੇ ਖੜਾ ਕਰ ਦਿੱਤਾ ਤੇ ਫਿਰ ਚੰਦਰਗੁਪਤ ਯਮਰਾਜ ਨੂੰ ਕਹਿਣ ਲੱਗਾ, ਯਮਰਾਜ, ਇਸਨੇ ਤਾਂ ਆਪਣੀ ਜ਼ਿੰਦਗੀ 'ਚ ਕਦੇ ਕੋਈ ਪੁੰਨ ਦਾ ਕੰਮ ਨਹੀਂ ਕੀਤਾ। ਇਸਨੇ ਆਪਣੇ ਪੂਰਵਜਾਂ ਦਾ ਹਮੇਸ਼ਾ ਅਨਾਦਰ ਕੀਤਾ ਹੈ। ਇਸਨੇ ਹਮੇਸ਼ਾ ਨਿਰਵਸਤਰ ਹੋ ਕੇ ਇਸ਼ਨਾਨ ਕੀਤਾ, ਭੋਜਨ ਕੀਤਾ ਤੇ ਸੁੱਤਾ ਹੈ। ਇਸ ਲਈ ਇਹ ਸਿਰਫ ਨਰਕ ਜਾਣ ਦੇ ਕਾਬਿਲ ਹੈ। ਇਸ ਤਰ੍ਹਾਂ ਨਾਲ ਚੰਦਰਗੁਪਤ ਨੇ ਮੇਰੇ ਕਰਮਾਂ ਦਾ ਲੇਖਾ ਜੋਖਾ ਯਮਰਾਜ ਨੂੰ ਦੱਸਿਆ। ਯਮਰਾਜ ਮੈਨੂੰ ਦੇਖ ਕੇ ਕਹਿਣ ਲੱਗੇ, ਦੁਸ਼ਟ, ਤੂੰ ਤਾਂ ਕਦੇ ਕੋਈ ਪੁੰਨ ਦਾ ਕਰਮ ਨਹੀਂ ਕੀਤਾ। ਤੂੰ ਹਮੇਸ਼ਾ ਬਿਨਾਂ ਕੱਪੜਿਆਂ ਤੋਂ ਨਹਾਇਆ, ਜਿਸ ਕਰਕੇ ਵਰੁਣ ਦੇਵਤਾ ਦਾ ਅਪਮਾਨ ਕੀਤਾ ਹੈ। ਨਿਰਵਸਤਰ ਹੋ ਕੇ ਸੋ ਕੇ ਤੂੰ ਆਪਣੇ ਪੂਰਵਜਾਂ ਨੂੰ ਅਪਮਾਨਿਤ ਕੀਤਾ ਹੈ ਤੇ ਨਿਰਵਸਤਰ ਭੋਜਨ ਕਰਕੇ ਤੂੰ ਅੰਨ ਦਾ ਅਪਮਾਨ ਕੀਤਾ ਹੈ। ਇਸ ਲਈ ਤੈਨੂੰ ਨਰਕ 'ਚ ਹੀ ਪਾਇਆ ਜਾਵੇਗਾ। ਇਸ ਤਰ੍ਹਾਂ ਯਮਰਾਜ ਨੇ ਆਪਣੇ ਦੂਤਾਂ ਤੋਂ ਆਗਿਆ ਲੈ ਕੇ ਸਾਨੂੰ ਨਰਕ ਭੇਜ ਦਿੱਤਾ। ਮੇਰੇ ਤੋਂ ਬਾਅਦ ਮੇਰੀ ਪਤਨੀ ਨੂੰ ਯਮਰਾਜ ਦੇ ਸਾਹਮਣੇ ਲਿਆ ਕੇ ਖੜਾ ਕੀਤਾ ਗਿਆ। ਉਸ ਨੂੰ ਦੇਖ ਕੇ ਚਿੱਤਰਗੁਪਤ ਨੇ ਕਿਹਾ, ਯਮਰਾਜ, ਇਸ ਪਾਪੀ ਔਰਤ ਨੇ ਵੀ ਆਪਣੇ ਪਤੀ ਦੀ ਤਰ੍ਹਾਂ ਕੋਈ ਪੁੰਨ ਦਾ ਕੰਮ ਨਹੀਂ ਕੀਤਾ। ਇਸ ਨੇ ਵੀ ਬਿਨਾਂ ਕੱਪੜਿਆਂ ਤੋਂ ਇਸ਼ਨਾਨ ਕੀਤਾ, ਭੋਜਨ ਕੀਤਾ ਹੈ ਤੇ ਸੁੱਤੀ ਵੀ ਹੈ। ਇਸ ਨੇ ਵੀ ਸਾਰੇ ਦੇਵੀ ਦੇਵਤਾਵਾਂ ਤੇ ਪਿੱਤਰਾਂ ਦਾ ਅਪਮਾਨ ਕੀਤਾ ਹੈ। ਇਹ ਵੀ ਨਰਕ ਜਾਣ ਦੇ ਕਾਬਲ ਹੈ। ਇਸ ਤਰ੍ਹਾਂ ਯਮਰਾਜ ਨੇ ਸਾਨੂੰ ਸਾਡੇ ਪਾਪ ਕਰਮਾਂ ਦੀ ਸਜ਼ਾ ਦਿੰਦੇ ਹੋਏ ਨਰਕ ਵਿੱਚ ਪਾ ਦਿੱਤਾ।
ਨਰਕ ਵਿੱਚ ਸਜ਼ਾ ਭੁਗਤਣ ਤੋਂ ਬਾਅਦ ਸਾਨੂੰ ਦਰਖਤ ਦਾ ਸਰੀਰ ਪ੍ਰਾਪਤ ਹੋਇਆ। ਜਿਵੇਂ ਜਿਵੇਂ ਅਸੀਂ ਵੱਡੇ ਹੋਏ, ਸਾਡੇ ਸਾਰੇ ਪੱਤੇ ਹੀ ਡਿੱਗ ਗਏ ਤੇ ਸਾਡੀ ਛਾਲ ਵੀ ਨਸ਼ਟ ਹੋ ਗਈ। ਨਿਰਵਸਤਰ ਕੰਮ ਕਰਨ ਕਾਰਨ ਇਸ ਜਨਮ 'ਚ ਦਰਖਤ ਦੇ ਰੂਪ 'ਚ ਸਾਡਾ ਦਰਖਤ ਰੂਪੀ ਸਰੀਰ ਵੀ ਨੰਗਾ ਹੋ ਗਿਆ ਤੇ ਅਸੀਂ ਕਸ਼ਟ ਭੁਗਤ ਰਹੇ ਹਾਂ। ਕਿਰਪਾ ਕਰਕੇ ਸਾਨੂੰ ਇਸ ਕਸ਼ਟ ਤੋਂ ਮੁਕਤੀ ਦਿਵਾਉਣ ਲਈ ਕੋਈ ਉਪਾਅ ਕਰੋ। ਇਸ ਤਰ੍ਹਾਂ ਉਹਨਾਂ ਦੋਵਾਂ ਦੀ ਗੱਲ ਸੁਣਨ ਤੋਂ ਬਾਅਦ ਦੇਵ ਸ਼ਰਮਾ ਨੂੰ ਉਹਨਾਂ ਤੇ ਬੜੀ ਦਇਆ ਆਈ। ਦੇਵ ਸ਼ਰਮਾ ਉਸੇ ਸਥਾਨ ਤੇ ਬੈਠ ਕੇ ਭਗਵਾਨ ਅੱਗੇ ਪ੍ਰਾਰਥਨਾ ਕਰਦਾ ਹੈ ਤੇ ਉਸ ਦਰਖਤ ਬਣੇ ਉਸ ਪਤੀ ਪਤਨੀ ਦੀ ਮੁਕਤੀ ਦੀ ਕਾਮਨਾ ਕਰਨ ਲੱਗਦਾ ਹੈ। ਦੇਵ ਸ਼ਰਮਾ ਕਹਿਣ ਲੱਗਿਆ, ਹੇ ਪ੍ਰਭੂ, ਮੈਂ ਆਪਣੇ ਭਗਵਤ ਗੀਤਾ ਦੇ ਪਾਠ ਦਾ ਪੁੰਨ ਇਹਨਾਂ ਪਤੀ ਪਤਨੀ ਨੂੰ ਦੇਣਾ ਚਾਹੁੰਦਾ ਹਾਂ। ਕਿਰਪਾ ਕਰਕੇ ਤੁਸੀਂ ਇਹਨਾਂ ਦੋਵਾਂ ਨੂੰ ਮੁਕਤੀ ਪ੍ਰਦਾਨ ਕਰੋ। ਇੰਨਾ ਕਹਿੰਦੇ ਹੀ ਉਹ ਦੋਵੇਂ ਦਰਖਤ ਟੁੱਟ ਕੇ ਜ਼ਮੀਨ ਤੇ ਡਿੱਗ ਪਏ ਤੇ ਉਸ ਦੇ ਅੰਦਰੋਂ ਇੱਕ ਬਹੁਤ ਹੀ ਸੋਹਣੇ ਕੱਪੜੇ ਪਾਏ ਹੋਏ ਪਤੀ ਪਤਨੀ ਪ੍ਰਗਟ ਹੋਏ। ਫਿਰ ਉਸ ਥਾਂ ਤੇ ਭਗਵਾਨ ਵਿਸ਼ਨੂ ਦੇ ਦੋ ਪਾਰਦਰਸ਼ ਪ੍ਰਗਟ ਹੋਏ ਤੇ ਉਹਨਾਂ ਦੋਵਾਂ ਨੂੰ ਦਿਵਯ ਵਿਮਾਨ 'ਚ ਬਿਠਾ ਕੇ ਦੇਵਲੋਕ ਲੈ ਗਏ। ਇਸ ਤਰ੍ਹਾਂ ਭਗਵਤ ਗੀਤਾ ਦੇ ਪਾਠ ਦਾ ਪੁੰਨ ਪ੍ਰਾਪਤ ਕਰਕੇ ਉਹਨਾਂ ਦੋਵਾਂ ਪਤੀ ਪਤਨੀ ਨੂੰ ਮੋਕਸ਼ ਦੀ ਪ੍ਰਾਪਤੀ ਹੋਈ। ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਹੇ ਪੰਛੀ ਰਾਜ, ਮਨੁੱਖ ਨੂੰ ਕਦੇ ਵੀ ਨਿਰਵਸਤਰ ਹੋ ਕੇ ਨਹਾਉਣਾ, ਭੋਜਨ ਕਰਨਾ ਤੇ ਸੋਣਾ ਨਹੀਂ ਚਾਹੀਦਾ। ਬਿਨਾਂ ਕੱਪੜਿਆਂ ਤੋਂ ਨਹਾਉਣ ਨਾਲ ਜਲ ਦੇ ਦੇਵਤਾ ਵਰੁਣ ਦਾ ਅਪਮਾਨ ਹੁੰਦਾ ਹੈ ਤੇ ਬਿਨਾਂ ਕੱਪੜਿਆਂ ਤੋਂ ਭੋਜਨ ਕਰਨ ਨਾਲ ਅੰਨ ਦੀ ਦੇਵੀ ਮਾਂ ਅਨਪੂਰਨਾ ਦਾ ਅਪਮਾਨ ਹੁੰਦਾ ਹੈ ਤੇ ਬਿਨਾਂ ਕੱਪੜਿਆਂ ਤੋਂ ਸੌਣ ਨਾਲ ਸਾਰੇ ਪਿੱਤਰ ਨਾਰਾਜ਼ ਹੋ ਜਾਂਦੇ ਹਨ। ਇਸ ਲਈ ਮਨੁੱਖ ਨੂੰ ਨਿਰਵਸਤਰ ਹੋ ਕੇ ਤਿੰਨ ਕੰਮ ਨਹੀਂ ਕਰਨੇ ਚਾਹੀਦੇ। ਤਾਂ ਦੋਸਤੋ, ਇਸ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗਰੂੜ ਜੀ ਨੂੰ ਮਹੱਤਵਪੂਰਨ ਗਿਆਨ ਦਿੱਤਾ। ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਕਮੈਂਟ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਸ਼੍ਰੀ ਕ੍ਰਿਸ਼ਨਾ ਜ਼ਰੂਰ ਲਿਖੋ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।